ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਮੈਂਹ ਆ ਗਈ ਵੀਰੇ, ਉਹ ਚੰਗੇ ਰਿਕਾਰਡ ਵਾਲੀ ਆ, ਤਾਂ ਚੰਗਾ ਦੁੱਧ ਦੱਸਦੇ ਆ ਵੀਰ ਜੀ ਇਹਦੇ ਥੱਲੇ। ਬਾਕੀ ਲੇਵਾ ਲੂਆ ਵੀਰੇ ਚੈੱਕ ਕਰ ਲਿਓ, ਤਾਂ ਮਗਰ ਵੀ ਇਹਦੇ ਕੱਟੀ ਆ ਗਈ ਆ। ਤਾਂ ਆਓ ਵੀਰੇ ਇਹਦੇ ਬਾਰੇ ਲੈਂਦੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ ਜੀ?
ਵਧੀਆ ਵੀਰੇ ਵਧੀਆ।
ਚਲੋ।
ਹਾਂਜੀ ਵੀਰੇ, ਨਾਂ ਦੱਸੀ ਆਪਣਾ।
ਨਾ ਵੀਰ ਜੀ ਮੇਰਾ ਬਗੀਚਾ ਸਿੰਘ ਜੀ, ਸ਼ਹਿਰ ਆਪਣਾ ਅਜਨਾਲਾ ਦਾ, ਜ਼ਿਲ੍ਹਾ ਵੀਰ ਜੀ ਆਪਣਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਵੀਰੇ ਬੋਲੀ।
ਇਹ ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਠੀਕ ਹੈ ਜੀ।
ਹਾਂਜੀ
ਤਾਂ ਵੀਰੇ ਆਪਣੇ ਕੋ ਇੱਕ ਮੈਂਹ ਸੂਈ ਆ ਗਈ ਹਨਾ, ਤਾਂ ਮਗਰ ਵੀ ਕੱਟੀ ਆ ਗਈ ਹੈ।
ਹਾਂਜੀ ਹਾਂਜੀ, ਇਹ ਸੂਈ ਜੇ ਮਈ। ਮਗਰ ਕੱਟੀ ਆ ਤੇ ਕੋਈ
ਠੀਕ ਹੈ ਜੀ। ਤਾਂ ਸੂਈ ਵੇਖ ਲਓ ਵੀਰੇ, ਅੰਦਾਜ਼ਾ ਲਾ ਲਓ ਮਹੀਨੇ ਦੋਵਾਂ ਦੀ ਜੋ ਵੀ ਹਨਾ।
ਆ ਮਹੀਨੇ ਦੀ ਡੇਢ ਦੀ ਲਾ ਲੇ, ਦੋ ਦੀ ਲਾ ਲੇ, ਮਤਲਬ ਵੀ ਉਹ ਡੇਢ ਕੁ ਦੀ ਆਂਦੇ ਆ ਤੇ ਕੋਈ ਆਪਣਾ ਹਿਸਾਬ ਕੋਈ ਦੋ ਦੀ ਵੀ ਲਾ ਸਕਦਾ, ਕੋਈ ਡੇਢ ਦੀ ਵੀ ਲਾ ਸਕਦਾ।
ਠੀਕ ਹੈ, ਦੋਵਾਂ ਦੀ। ਅੱਛਾ ਜੀ, ਬਿਲਕੁਲ ਵੀਰੇ ਬਿਲਕੁਲ, ਤੁਹਾਡੇ ਸਾਹਮਣੇ ਬੱਚਾ ਵੱਜਿਆ ਵੀਰੇ, ਤਾਂ ਸੋਹਣੀ ਮੈਂਹ ਆ।
ਹਾਂਜੀ ਹਾਂਜੀ, ਆਹ ਸਭ ਕੁਝ ਜੀ ਸਾਹਮਣੇ ਆ, ਕੋਈ ਚੱਕਰ ਆ ਕੋਈ। ਹਾਂਜੀ ਹਾਂਜੀ।
ਬਾਕੀ ਲੇਵੇ ਲੂਵੇ ਦੀ ਗੱਲ ਕਰੀਏ ਤਾਂ ਸਫਾਈਆਂ ਨੇ ਪੂਰੀਆਂ ਵੀਰੇ ਲੇਵੇ ਦੀਆਂ, ਭਲੀ ਜੁੜੀ ਫੁੱਲ ਆ।
ਮੈਨੂੰ ਵੀਰ ਜੀ ਪੂਰੀ ਐ ਮਤਲਬ ਵੀ ਰਾਜੀ ਰੂਜੀ ਹੈ ਮੈਂ।
ਤਾਂ ਵੀਰੇ ਕਿੰਨਾ ਦੁੱਧ ਆ ਇਹਦੇ ਥੱਲੇ?
ਦੁੱਧ ਵੀਰ ਜੀ ਮਤਲਬ ਵੀ ਪੱਕਾ ਜਿਹੜਾ ਅੱਠ ਲੀਟਰ ਹੈ ਮਈ ਕੋ।
ਅੱਠ ਲੀਟਰ ਪੱਕਾ।
ਹਾਂਜੀ, ਅੱਠ ਲੀਟਰ ਜਿਹੜਾ ਚੋ ਕੇ ਲੈ ਜਾਣਾ ਵਾ।
ਬਿਲਕੁਲ, ਆਹ ਲੇਵੇ ਤੋਂ ਭਾਵੇਂ ਕਿੰਨਾ ਮਰਜ਼ੀ ਕਹਦੇ,
ਆਲੇ ਵੇ ਤਾਂ ਵੀਰ ਜੀ ਭਾਵੇਂ ਕੋਈ ਬਾਰਾਂ ਤੇਰਾਂ ਕਿਲੋ ਕਹੀ ਜਾਵੇ ਆਪਾਂ, ਪਰ ਵੀਰ ਜੀ ਸੱਚਾਈ ਆ, ਮੁੜ ਕੇ ਹਾਂ ਲਾਮਾ ਨਹੀਂ ਕਿਸੇ ਕੋਲ ਲੈਣਾ।
ਨਹੀਂ ਸੱਚਾਈ ਹੈ ਵੀਰੇ ਹਨਾ, ਕੰਮ ਆ ਸਾਫ ਸੁਥਰਾ। ਬਿਲਕੁਲ ਬਿਲਕੁਲ। ਤਾਂ ਗਾੜੀ ਦੁੱਧ ਵੀਰੇ ਤੁਹਾਡੀ ਸੇਵਾ ਦਾ।
ਹਾਂ ਬਸ ਵਾ, ਜੇ ਕੋਈ ਪਾਊਗਾ ਤਾਂ ਕੋਈ ਥੋੜਾ ਪਤਾ ਹੋਰ ਵਾਜੂਗੀ।
ਤਾਂ ਚਵਾ ਕਿਵੇਂ ਦਾ ਵੀਰੇ ਇਹਦਾ?
ਤੇ ਚਵਾ ਚੂ ਵੀਰ ਜੀ ਵਧੀਆ ਵਾ।
ਇੱਕ ਨੰਬਰ।
ਹਾਂਜੀ, ਬਹੁਤ ਵਧੀਆ। ਟਾਈਮ ਕੀ ਭਲਾ ਕਿੰਨੇ ਨੇ ਚਵਾਈ ਕਰਾਈ ਰਹੀ ਆਪਾਂ? ਪੰਜ ਵਜੇ ਆਪਾਂ ਛੇ ਵਜੇ ਚੋਂਦੇ ਆ, ਤਰ੍ਹਾਂ ਚੋਈ ਦਈਏ ਨਹੀਂ ਤੇ
ਆਹ ਚਵਾਈ ਵਾਕੇ ਵਿਖਾਈ ਦਿਓ ਤੇ ਤੋਰਾ ਵਿਖਾਈਏ ਪਹਿਲਾਂ ਹਨਾ।
ਆ ਕਰਾ ਹੀ ਦਿੰਦੇ ਆ ਵੀਰ ਜੀ। ਆਹ ਤੋਰ ਕੇ ਵਿਖਾ ਦਈਏ।
ਤਾਂ ਵੇਖੋ ਵੀਰੇ ਤੁਹਾਨੂੰ ਤੋਰਾ ਵਿਖਾਲ ਦਿੰਦੇ ਆ, ਬਾਕੀ ਚਵਾਈ ਵੀਰ ਕਹਿੰਦਾ ਵਿਖਾ ਲਈ ਦਿੰਦੇ ਆ।
ਹਾਂਜੀ ਹਾਂਜੀ
ਤਾਂ ਖੋਲੋ ਵੀਰੇ ਇਹਨੂੰ। ਮੈਂ ਦੁੱਧ ਵਾਲੀ ਉਹਦਾ ਹਨਾ ਵੀਰੇ,
ਹਾਂਜੀ ਹਾਂਜੀ, ਦੁੱਧ ਵਾਲੀ ਜੇ ਉਹ ਵੀਰ ਜੀ, ਉਹ ਆਪਣੇ ਕੋ ਨਾਲ ਆਪਣੇ ਬੰਦਾ ਹੁੰਦਾ ਵਾ ਤੇ ਉਹਦੀ ਆ, ਤੇ ਉਹ ਵੀ ਤੇਰੇ ਕੋਲ ਵੰਡ ਵੁੰਡ ਨਹੀਂ ਪੈਂਦਾ।
ਨਾੜਾ ਨੂੜਾ ਹਵਾਨੇ ਤੇ ਕਾਫੀ ਆ। ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ ਚੈੱਕ ਕਰ ਲਿਓ ਤੋਰਾ ਲੇਵਾ, ਸਫਾਈਆਂ ਲੇਵੇ ਦੀਆਂ ਚੈੱਕ ਕਰ ਲਓ, ਐ ਵਿਥ ਵਿਥ ਤੇ ਥਣ ਆ ਗਿਆ।
ਹਾਂਜੀ ਹਾਂਜੀ
ਠੀਕ ਹੈ ਜੀ, ਬੰਦ ਦਿਓ। ਤਾਂ ਬਾਕੀ ਵੇਖੋ ਵੀਰੇ ਹਵਾਨੇ ਦੇ ਨਾੜਾਂ ਚੈੱਕ ਕਰ ਲਓ, ਥੋੜਾ ਕੈਮਰੇ ਤੋਂ ਡਰਦੀ ਆ, ਬਾਕੀ ਦੁੱਧ ਵਾਲੀ ਆ ਜੀ। ਠੀਕ, ਚੋਈ ਦਿਓ ਵੀਰੇ ਫਿਰ ਹਨਾ, ਚਵਾਈ ਕਰ ਦਿਓ।
ਹਾਂਜੀ ਹਾਂਜੀ, ਚੋਕ ਲਾ ਦਈਏ ਬੱਚਾ।
ਲਾ ਦਿਓ ਲਾ ਦਿਓ ਲਾ ਦਿਓ। ਨਾਲੇ ਵੀਰਾਂ ਨੂੰ ਦੂਰੋਂ ਕਈ ਫੋਨ ਕਰਦੇ ਆ, ਚਵਾਈ ਦਾ ਪਤਾ ਲੱਗ ਜਾਂਦਾ ਹਨਾ ਜੀ, ਕਿਉਂਕਿ ਕਦੋਂ ਕੰਮ ਸਾਫ ਸੁਥਰਾ ਵੀਰੇ ਸਭ ਕੁਝ ਦੱਸ ਕੇ ਫੇਰ ਪਸ਼ੂ ਨੂੰ ਵੇਚਣਾ ਹਨਾ ਜੀ।
ਹਾਂ ਹਾਂਜੀ ਹਾਂਜੀ ਵੀਰ ਜੀ, ਚਵਾਈ ਚੂਈ ਦਾ ਪਤਾ ਲੱਗ ਜਾਂਦਾ। ਆਹ ਕੋਈ ਗੱਲ ਹੀ ਨਹੀਂ, ਇਹਦੇ ਵਿੱਚ ਕਿਹੜਾ ਇਹਦੇ ਵਿੱਚ ਵੀਰ ਜੀ ਕਿਹੜਾ ਕੋਈ ਲਾਮਾ ਵਾ, ਚੋ ਕੇ ਕਿਸੇ ਨੇ ਲੈ ਜਾਣੀ।
ਬਿਲਕੁਲ ਬਿਲਕੁਲ, ਕੰਮ ਐਵੇਂ ਰੱਖਿਆ ਹਨਾ।
ਬਸ ਬਸ, ਅਸੀਂ ਨਹੀਂ ਵੀਰ ਜੀ ਹੋ ਜਾ ਕਦੀ ਐਵੇਂ ਕੋਈ ਸਵੇਰ ਦੀ ਡੱਕ ਛੱਡੀਏ, ਕੋਈ ਹੁਣ ਚੋਵਾਂਗੇ ਸਵੇਰੇ ਫਿਰ ਆਪੇ ਕੋਈ ਚੋਲੂਗਾ।
ਉਹ ਨਹੀਂ ਬਿਲਕੁਲ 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 ਬਿਲਕੁਲ। ਹਾਂ ਵੇਖੋ ਵੀਰੇ ਚੈੱਕ ਕਰ ਲਓ, ਮਗਰ ਵੀ ਕੱਟੀ ਆ, ਲੇਵੇ ਦੀ ਚੰਗੀ ਸਾਫ ਆ, ਸੋਹਣੀ ਮੈਂਹ ਆ ਗਈ। ਥੋੜਾ ਕੈਮਰੇ ਤੋਂ ਨਾ ਘਾਬਰਦੀ ਆ, ਵੇਖਦੀ ਆ ਕੈਮਰੇ ਹਨਾ ਜੀ,
ਹਾਂਜੀ ਹਾਂਜੀ, ਇੱਕ ਮੱਖੀ ਬੜੀ ਹੁੰਦੀ ਜੇ, ਮੱਖੀ ਬੜੀ ਹੁੰਦੀ, ਸਗੋਂ ਧੁੱਪ ਧੱਪ ਜੀ ਨਾਲ ਹੋ ਗਈ।
ਮੱਖ ਹੁੰਦੀ ਆ ਹੁਣ ਵਾਕਈ। ਠੀਕ, ਇੱਕ ਟਾਈਮ ਤੋਂ ਪਹਿਲਾਂ ਥੋੜੀ ਪਸ਼ੂ ਦੀ ਚਵਾਈ ਕਿਹੜੀ ਛੇ ਛੇ ਤੋਂ ਛੇ ਚੋਂਦੇ ਵੈਸੇ।
ਹਾਂਜੀ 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 ਵੀਰ ਜੀ, ਮੈਂ ਛੇ ਵਜੇ ਚੋਂਦਾ, ਛੇ ਵਜੇ ਸ਼ਾਮੀ ਚੋਲੀ ਦੀ ਆ। ਮੱਖੀ ਬੜੀ ਹੁੰਦੀ ਜੇ ਇਸ ਵੇਲੇ ਦੇ, ਮੁੜ ਕੇ ਆ ਕੇ ਸੁੱਪੜ ਨਹੀਂ ਹੁੰਦਾ
ਬਿਲਕੁਲ, ਹਾਂਜੀ। ਆ ਗਈ ਵੀਰੇ?
ਆ। ਬਸ ਆ ਜਾਣੀ ਆ, ਇਸ ਤਰ੍ਹਾਂ ਬੱਚਾ ਬੰਨ੍ਹਦੀ ਹੈ ਨਾ, ਉਹ ਕਰਕੇ ਪਾਣੀ ਪੂਣੀ।
ਹਾਂਜੀ, ਬਿਲਕੁਲ ਬੰਦ ਬੰਦ। ਤਾਂ ਵੇਖੋ ਵੀਰੋ, ਬਾਕੀ ਚਵਾ ਤੁਹਾਨੂੰ ਵੀਰ ਵਿਖਾਲ ਦਿੰਦਾ ਵਾ, ਸੋਹਣਾ ਚਵਾ ਲੱਗਿਆ ਜੀ। ਸੀਲ ਬਹੁਤ ਆ।
ਹਾਂਜੀ ਹਾਂਜੀ
ਆ ਗਈ ਵੀਰੇ?
ਹਾਂ ਹਾਂ, ਐ ਵਧੀਆ ਪਸਮ ਦੀ ਬੜੀ, ਪਸਮ ਦੀ ਬੜੀ ਆ ਨਾੜਾ।
ਪਸਮਾ ਬੜਾ ਡਾਢਾ ਪਾਇਆ ਹਨ, ਨਾਣਾ ਨੂਣਾ ਬਹੁਤ ਆ ਹਵਾਨੇ ਤੇ, ਦੁੱਧ ਵੀਰੇ ਫਿਰ ਚੰਗਾ ਚਵਾਈ ਜਾਊ ਹਨਾ।
ਦੁੱਧ ਵੀਰ ਜੀ ਚਲੋ ਐਰਕਾ ਵੀ ਹੁਣ ਜੇ ਕੋਈ ਚੰਗੀ ਗੱਲ ਕਰ,
ਵੇਖੋ ਵੀਰੇ, ਲਾਗੇ ਤੋਂ ਚੈੱਕ ਕਰੋ ਹਵਾਨੇ ਦੀਆਂ ਨਾੜਾਂ,
ਜੇ ਕੋਈ ਸੇਵਾ ਸੁਵਾ ਚੰਗੀ ਕਰੂਗਾ ਨਾ, ਤੇ ਚਲੋ ਦੁੱਧ ਭਾਵੇਂ ਕੋਈ ਦਸ ਕਿਲੋ ਚੋਈ ਜਾਵੇ।
ਕਿਆ ਬਾਤ ਹੈ। ਪਸਮਾ ਬਹੁਤ ਜ਼ਬਰ ਪਾਇਆ।
ਬਹੁਤ ਵੀਰ ਜੀ, ਬਹੁਤ ਜ਼ਬਰ। ਇਹ ਚਲੋ ਆਪਣੇ ਬੰਦਾ ਹੈ ਨਾਲ ਉਹਦੇ ਕੋਲ ਆ, ਤੇ ਉਹ ਵਿਚਾਰੇ ਕੋਲ ਸੇਵਾ ਸੁਵਾ ਨਹੀਂ ਹੋਈ, ਤੇ ਉਹ ਮੈਨੂੰ ਮੈਂ ਤੇ ਆਖਿਆ ਤੇਰੀ ਇੱਥੇ ਵੀਡੀਓ ਪਾ ਦਿੰਦੇ ਆ, ਆਂਦਾ ਨਹੀਂ, ਤੁਸੀਂ ਇੱਥੇ ਕੱਢ ਕੇ ਤੇ ਇਹਨੂੰ ਪਾ ਕੇ ਵੇਚ ਦਿਓ।
ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਠੀਕ ਹੈ।
ਹਾਂ,
ਥਣ ਵੀ ਵਿੱਥ ਵਿੱਥ ਤੇ।
ਪੂਰਾ ਵਧੀਆ ਵਧੀਆ ਵੀਰ ਜੀ।
ਠੀਕ,
ਇਹ ਕੋਈ ਵੱਡ ਵੁੱਡ ਪਾਊਗਾ ਤੇ ਦੁੱਧ ਭਾਵੇਂ ਕੋਈ ਦਸ ਗਿਆਰਾਂ ਕਿਲੋ ਚੋਈ ਜਾਵੇ।
ਨਹੀਂ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਹਾਂਜੀ,
ਕੋਈ ਪਸ਼ੂ ਸਾਫ ਸੁਥਰਾ ਸੋਹਣਾ। ਚਲੋ
ਉਹ ਆ ਗਈ ਪਹਿਲਾਂ ਧਾਰਾਂ ਜਿਹਾ।
ਹਾਂਜੀ ਹਾਂਜੀ, ਧਾਰਾਂ ਮਾਰ ਕੇ ਇੱਕ ਇੱਕ ਥਣ ਦੀਆਂ ਪਹਿਲਾਂ ਵਿਖਾ ਦਿਓ, ਫਿਰ ਚਵਾਈ ਕਰ ਦਿਓ। ਠੀਕ ਹੈ, ਮਗਰਲੇ ਥਣ ਦੀ ਵਿਖਾ ਦਿਓ। ਕੋਈ ਪੂਰ ਛੱਟਾ ਹੈ ਨਹੀਂ ਹੈ ਨਾ, ਮੋਟੀ ਧਾਰ, ਕਿਆ ਬਾਤ ਹੈ।
ਕੋਈ ਨਹੀਂ ਵੀਰ ਜੀ।
ਠੀਕ ਹੈ ਜੀ। ਅੰਗੂਠਾ ਨੱਪ ਕੇ ਚੋਂਦੇ ਤੁਸੀਂ?
ਆਹੋ, ਗੁੱਠੇ ਕਰਕੇ ਵੀ ਪਤਾ ਲੱਗਾ।
ਠੀਕ ਹੈ। ਵੇਖੋ ਵੀਰੇ, ਚਵਾਈ ਬਹੁਤ ਸ਼ਾਨਦਾਰ ਆ। ਬਾਕੀ ਦੁੱਧ ਤੁਹਾਨੂੰ ਵੀਰ ਚੋ ਕੇ ਵਿਖਾਲ ਦਿੰਦਾ, ਕਿਉਂਕਿ ਟਾਈਮ ਹੋਇਆ ਹੀ ਆ, ਪੰਜ ਦਾ ਟਾਈਮ ਆ ਹੁਣ।
ਹਾਂਜੀ ਹਾਂ, ਫਿਰ ਠੀਕ ਹੋਏ ਨਾ।
ਬਿਲਕੁਲ,
ਉਦਣ ਹੀ ਆਪਾਂ ਗਾਈ ਚਵਾਈ ਸੀ ਨਾ, ਜਦੋਂ ਮੈਂ ਵੀਡੀਓ ਪਾਈ ਤੇ ਉਹ ਵੀਰ ਭਰਾ ਤੜਕੇ ਸਾਢੇ ਤਿੰਨ ਮੇਰੇ ਕੋਲ ਆ ਗਏ, ਤੇ ਉਹ ਚਾਰ ਸਾਢੇ ਚਾਰ ਮੇਰੇ ਕੋਲ ਗਾਈ ਚੋ ਗਏ ਤੇ ਆਪਣੀ ਲੱਦ ਕੇ ਉਸ ਵੇਲੇ ਲੈ ਗਏ।
ਹਾਂਜੀ ਹਾਂਜੀ, ਠੀਕ ਹੈ ਜੀ। ਟਾਈਮੋ ਟਾਈਮ ਚਵਾ ਲਈ ਉਹਨੇ।
ਹਾਂਜੀ ਹਾਂਜੀ ਵੀਰ ਜੀ।
ਬਿਲਕੁਲ, ਨਾਲੇ ਵੀਰੇ ਕੰਮ ਕਦੋਂ ਆਪਾਂ ਸਾਫ ਸੁਥਰਾ ਹਨਾ, ਤਾਂ ਬਿਲਕੁਲ ਬਿਲਕੁਲ ਕੋਈ ਸ਼ੱਕ ਨਹੀਂ ਆ, ਸਾਫ ਸੁਥਰਾ ਕੰਮ ਆ ਕੋਈ।
ਵੀਰ ਜੀ ਇੱਕ ਅੱਧਾ ਲਿਆਈਦਾ ਵਾ, ਉਹ ਵੀ ਬਾਅਦ ਚੰਗਾ ਲਿਆ ਕੇ ਵੇਚ ਦਈਦਾ। ਇਹ ਤਾਂ ਸਗੋਂ ਹੈ ਹੀ ਆਪਣੇ ਨਾਲ ਆ ਬੰਦਾ ਆਪਣਾ ਵਧੀਆ।
ਬਿਲਕੁਲ ਬਿਲਕੁਲ।
ਪੱਠੇ ਪੁੱਠਿਆਂ ਦਾ ਜੇ ਔਖਾ ਹੀ ਆ ਹਨਾ, ਪੱਠੇ ਤਾਂ ਆਉਣਾ ਨਹੀਂ ਹਨਾ, ਤੂੜੀ ਤੇ ਹੀ ਆ ਹੁਣ ਪਸ਼ੂ।
ਨਾ ਨਾ, ਪੱਠੇ ਪੁੱਠੇ ਨਹੀਂ, ਤੂੜੀ ਤਾੜੀ ਚੱਲਦੀ ਹੈ।
ਚਵਾ ਪੁੱਲਾ ਲੱਗਿਆ ਹੋਇਆ ਹੈ ਹਨਾ,
ਹਾਂਜੀ, ਜਵਾਬ ਵਧੀਆ ਜੀ।
ਮੱਖ ਹੋ ਜਾਂਦੀ ਹੈ ਥੋੜ੍ਹੀ। ਡਰਦੀ ਆ ਮੈਨੂੰ ਵੇਖ ਕੇ ਕੈਮਰੇ ਤੋਂ ਥੋੜਾ ਨਾ।
ਹਾਂਜੀ ਹਾਂਜੀ।
ਚੋ ਚੋ ਕੋਈ ਨਾ, ਮੈਂ ਹਟਵਾਂ ਥੋੜਾ ਜਿਹਾ ਖੜਦਾ ਚੋਈ ਚੱਲ।
ਚੱਲ, ਇੱਕ ਮੱਖੀ ਦੀ ਬੜੀ ਰਹਿ ਜੇ ਕੋਈ ਛੱਡਿਆ ਹੁੰਦਾ।
ਹੂੰ ਉਹਦਾ ਧਿਆਨ ਮੇਰੇ 'ਚ ਆ।
ਹਾਂ, ਨਹੀਂ, ਮੱਖੀ ਬੜੀ ਜੇ, ਬੜੀ ਜ਼ਿਆਦੀ।
ਆ ਮੱਖ ਵੀ ਬਹੁਤ ਆ ਤੇ ਥੋੜਾ ਪਸ਼ੂ ਕੈਮਰੇ ਤੋਂ ਕੋਈ ਡਰਦੇ ਆ।
ਹੂੰ ਪਹਿਲਾਂ ਉਹ ਮੱਛਰ ਜਿਹਾ ਤੇ ਹੁਣ ਕੁੜੀ ਮੱਖੀ ਹੋ ਗਈ।
ਹਾਂਜੀ ਹਾਂ, ਮੱਖ ਦਾ ਥੋੜਾ ਪਰ ਬਾਹਰ ਚੰਗੀ ਆਈ ਨਹੀਂ ਹੁਣ ਗਾੜੀ ਪੱਠਾ ਵੀ ਆ ਜਾਣਾ, ਬਰਸਨ ਵੀ, ਫਿਰ ਦੁੱਧ ਵਾਲੇ ਡੱਕੇ ਲਾਉਣਗੇ ਬਾਹਰ।
ਆਹ ਗਾਂ ਕਰਕੇ ਹੂੰ ਦੁੱਧ ਦੇਈ ਜਾਣਾ, ਦੁੱਧ ਉਹ ਕੋਈ ਦਸ ਕਿਲੋ ਦੁੱਧ ਤੂੜੀ ਤਾੜੀ ਦੇ ਅੱਗੋਂ ਖਾ ਦੋ, ਇੱਕ ਤਰ੍ਹਾਂ ਲੱਤਾਂ ਭਰੀਆਂ ਮੱਖੀ ਨਾਲ।
ਬਿਲਕੁਲ, ਹੁਣ ਤੂੜੀ ਤੇ ਜਾਂ ਪਸ਼ੂ ਨੂੰ ਦੁੱਧ। ਆਹੋ, ਮੱਖ ਤੇ ਬਹੁਤ ਆ, ਮੱਖ ਤਾਂ ਵੱਢ ਵੱਢ ਖਾਈ ਜਾਂਦੀ ਹੈ ਨਾ ਡੰਗਰਾਂ। ਬੱਚਾ ਵੀ ਨੀਲੀ ਰਾਵੀ ਦਾ ਪਾ ਲਿਆ ਨਾ।
ਹਾਂ, ਕੱਟੀ ਮਗਰ ਚੰਗੀ ਹੈ।
ਹਾਂਜੀ,
ਚਵਾਈ ਦਾ ਇਹ ਫਾਇਦਾ ਨਾ ਵੀ ਹੁਣ ਆਪਾਂ ਚੋਈ ਆ ਤੇ ਕੋਈ ਸ਼ੱਕ ਨਹੀਂ, ਕੋਈ ਸਵੇਰੇ ਆ ਕੇ ਸਵੇਰੇ ਕੋਈ ਆ ਕੇ ਜਿਸ ਤਰ੍ਹਾਂ ਮਰਜ਼ੀ ਆਪਣੀ ਚੋ ਕੇ ਵੇਖ ਲਓ।
ਬਿਲਕੁਲ, ਕੋਈ ਸਵੇਰੇ ਵੀਰਾ ਆ ਜੇ ਚੋਣ ਆਵੇ, ਹਨਾ ਜੀ? ਬਿਲਕੁਲ ਬਿਲਕੁਲ। ਇਹ ਵੀਡੀਓ ਹੁਣੇ ਅਪਲੋਡ ਹੋਈ ਨਹੀਂ ਆ, ਹੁਣ ਪੰਜ ਵਜੇ ਛੇ ਤਾਂ ਛੇ ਵਜੇ ਤਾਈਂ ਅਪਲੋਡ ਹੋ ਗਈ।
ਬਸ ਬਸ।
ਤਾਂ ਲਾ ਲਓ ਕਿ ਛਾਂ ਆਪਣਾ ਅੱਜ ਤਰੀਕ ਆ ਗਈ ਆ
ਅੱਜ ਅਠਾਰਾਂ ਅਠਾਰਾਂ
ਅਠਾਰਾਂ ਤਰੀਕ, ਅੱਜ ਅਠਾਰਾਂ ਅਠਾਰਾਂ ਤਰੀਕ ਆ ਵੀਰਿਓ।
ਵਿਖਾ ਦਿਓ ਵੀਰ ਜੀ, ਭਾਵੇਂ ਥਣ ਖੋਲਿਆ
ਵਿਖ ਵਿਖਾ ਦਿਓ।
ਐਨ ਸਾਫ਼ ਹੋ ਗਈ।
ਬਿਲਕੁਲ, ਤਾਂ ਵੇਖੋ ਵੀਰਿਓ, ਸੋਹਣਾ ਦੁੱਧ ਦਿੱਤਾ ਮੈਂ ਨਾ।
ਆ ਵੀਰ ਜੀ, ਆ ਵੀ ਆ ਵੀ ਮਤਲਬ ਵੀ
ਬਿਲਕੁਲ ਬਿਲਕੁਲ, ਹਾਂ ਅੱਠ ਲੀਟਰ ਹੈਗਾ ਉਹਦੀ ਹਨਾ ਦੋਵਾਂ ਟਾਈਮਾਂ ਦਾ। ਤਾਂ ਵੇਖੋ ਵੀਰੇ, ਐ ਚੋਇਆ ਨੁੱਚੜ ਗਈ, ਚੈੱਕ ਕਰ ਲਓ, ਚੋਇਆ ਐ ਨੁੱਚੜ ਗਈ ਜਮਾਂ। ਤਾਂ ਸੋਹਣੀ ਮੈਂ ਆ, ਚਵਾ ਵੀ ਤੁਹਾਨੂੰ ਵਿਖਾਲ ਦਿੱਤਾ, ਦੁੱਧ ਵੀ ਵਿਖਾਤਾ ਵੀਰੇ ਨੇ ਚੋ ਕੇ। ਤਾਂ ਵੀਰੇ ਇਹਦਾ ਮੁੱਲ
ਮੁੱਲ ਵੀਰ ਜੀ ਵੇਖ ਲਓ ਕਿੰਨਾ ਕੁ ਕਰ ਲਈਏ।
ਜਾਂਦੇ ਹੋ ਜਾਇਜ਼ ਜਾਂਦੇ ਹੋ ਹਨਾ?
ਇਹ ਜੀ ਸੱਤਰ ਹਜ਼ਾਰ ਦੀ
ਠੀਕ ਹੈ,
ਹੈ
ਦੀਵਾਲੀ ਆਫਰ ਚੱਲਣ ਦੋ।
ਵੀਰ ਜੀ, ਜਿਹੜੀ ਦੇਣੀ ਹੈ ਵੀਰ ਜੀ ਸਤਾਹਠ ਹਜ਼ਾਰ ਦੀ ਦੇ ਦਾਂਗੇ।
ਸਤਾਹਠ ਦੀ,
ਹਾਂਜੀ, ਸਤਾਹਠ ਜੀ, ਉਹ 'ਚੋਂ ਵੀ ਆਏਗਾ ਵੀਰ ਭਰਾ ਦਾ ਮਾਨਤਾਨ ਕਰ ਦਾਂਗੇ।
ਦੋ ਜਾਂ ਦੋ ਪੈਂਹਠ ਦੀ।
ਚਲੋ ਪੈਂਹਠ ਦੀ ਵੀਰ ਜੀ ਦੇ ਦਾਂਗੇ।
ਤਾਂ ਵੀਰੇ ਬਾਕੀ ਚੰਗੀ ਮੈਂ
ਤੇ ਹਾਂ ਵੀ ਵੇਖੋ ਵੀਰ ਜੀ, ਵਜਨ ਵਜਨ ਵੇਖੋ, ਮਗਰ ਕੱਟੀ ਆ, ਆਹ ਵੇਖੋ ਕਿੰਨਾ ਕੰਮ।
ਨਹੀਂ, ਵਜਨ ਚੰਗਾ ਮੈਂ ਇਹਦਾ ਕਿ ਕੋਈ ਮੰਨਣ ਵਾਲੀ ਗੱਲ ਵੀਰੇ, ਵਜਨ ਕਾਫੀ ਆ।
ਆਹੋ ਮੁੱਦਾ ਆਹ ਵੇਖੋ, ਸਾਫ ਸੁਥਰੀ ਝੋਟੀ ਆ।
ਬਿਲਕੁਲ,
ਕੋਈ ਸੇਵਾ ਕਰੂਗਾ ਨਾ, ਦੁੱਧ ਭਾਵੇਂ ਦਸ ਕਿਲੋ ਨੇ ਆਰਾਮ ਨਾਲ ਸੌਖਾ ਚਵਾਈ ਜਾਣਾ ਵਾ। ਤੇ ਪਰ ਇਹ ਵੀ ਭਾਈ ਦੀ ਭੁਈ ਦੀ ਨਹੀਂ ਜਾਂਦੇ, ਦਈ ਜਾਂਦੀ ਹੈ ਦੁੱਧ।
ਨਾ ਸੇਵਾ ਤੇ ਵੀਰੇ ਦਈ ਜਾਣਾ। ਠੀਕ ਹੈ ਜੀ, ਨੌ ਫੈਂਟ ਆ।
ਤੇ ਫੈਟ ਇਹਦੀ ਨੌ ਆਉਂਦੀ ਜੇ। ਆ ਇੱਥੋਂ ਕੋਈ ਭਾਵੇਂ ਦੁੱਧ ਰੱਖ ਕਢਾ ਕੇ ਵੇਲੇ ਨੌ ਫੈਟ ਆਉਂਦੀ ਝੋਟੀ।
ਬਿਲਕੁਲ ਬਿਲਕੁਲ।
ਹਾਂਜੀ ਵੀਰ ਜੀ,
ਤਾਂ ਬਾਕੀ ਵੀਰੇ ਕਈ ਪਸ਼ੂਆਂ ਦੀ ਫੈਂਟ ਬਹੁਤ ਚੰਗੀ ਹੁੰਦੀ ਆ।
ਹਾਂਜੀ ਹਾਂਜੀ।
ਤਾਂ ਬਾਕੀ ਵੇਖੋ ਵੀਰੇ, ਬਾਕੀ ਹਰਿਆ ਹੁਰਿਆ ਹਨੀ ਵੀਰੇ ਕੋਲੇ ਹਨਾ, ਤੂੜੀ ਤਾੜੀ ਵੀਰੇ ਨੇ ਕਾਫੀ ਚਿਰ ਦੇ ਫਟੇ ਫਟੇ ਕੁਤਰੇ ਹਨਾ।
ਆਹੋ ਬੱਟੇ।
ਤਾਂ ਬਾਕੀ ਵੀਰੇ ਸੇਵਾ ਕਰ ਲਿਓ, ਦੁੱਧ ਅੱਗੋਂ ਤੁਹਾਡੀ ਸੇਵਾ ਦਾ। ਤਾਂ ਹਾਂ ਨਾ ਪੈਂਹਠ ਹਜ਼ਾਰ ਦੀ, ਕਿਆ ਬਾਤ ਆ।
ਹਾਂਜੀ ਵੀਰ ਜੀ, ਹਾਂ ਨਾ ਪੈਂਹਠ ਹਜ਼ਾਰ ਦੀ।
ਤਾਂ ਵੇਖੋ ਵੀਰੇ ਰੇਟ ਜਮਾਂ ਹੀ ਜਾਇਜ਼ ਆ, ਚੰਗੀ ਮੈਂ ਆ ਗਈ ਆ, ਵਜਨ ਵਾਲੀ ਆ, ਮਗਰ ਵੀ ਕੱਟੀ ਆ ਗਈ ਆ।
ਹਾਂਜੀ ਹਾਂਜੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤੁਹਾਨੂੰ ਨਵੀਂ ਤਰ੍ਹਾਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ। ਤਾਂ ਬੱਚਾ ਚੁੰਗਣਾ ਪਿਆ ਹੁਣ ਹਨਾ ਜੀ, ਚਲੋ ਕੋਈ ਨਾ, ਚੁੰਗਣ ਤੋਂ ਚੁੰਗਣ ਤੋਂ ਕੋਈ ਨਾ।
ਆ ਨਹੀਂ ਨਹੀਂ ਬੋਲੀ।
ਤਾਂ ਵੀਰੇ ਐਡਰੈਸ ਬੋਲੀਆਂ ਕਰਿਓ ਆਪਣਾ।
ਇਹ ਐਡਰੈਸ ਵੀਰ ਜੀ ਆਪਾਂ ਸ਼ਹਿਰ ਹੀ ਨਾਲਾ ਦੇ ਵਿੱਚ ਮੇਨ ਬੱਸ ਸਟੈਂਡ ਦੇ ਵਿੱਚ ਹੀ ਬੈਠੇ ਆ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ ਆਪਣਾ।
ਠੀਕ ਹੈ ਜੀ।
ਹਾਂਜੀ ਵੀਰ ਜੀ, ਇਹ ਜੀ ਅਠੱਤਰ ਇੱਕ ਚਾਲੀ ਛੇ ਚੌਵੀ ਚਾਰ ਸਤਾਈ ਵੀਰ ਜੀ।
ਫੋਨ ਨੰਬਰ ਵੀਰੇ? ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਭੈਣਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ।